ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ। ਧੰਨ ਧੰਨ ਸਤਿਗੁਰ ਸਿੱਖ ਸੁਣ, ਚਰਨ ਸ਼ਰਨ ਗੁਰ ਸਿੱਖ ਜੋ ਆਇਆ। ਗੁਰਮੁਖ ਮਾਰਗ ਧੰਨ ਹੈ, ਸਾਧ ਸੰਗਤ ਮਿਲ ਸੰਗ ਚਲਾਇਆ। ਧੰਨ ਧੰਨ ਸਤਿਗੁਰ ਚਰਨ, ਧੰਨ ਮਸਤਕ ਗੁਰ ਚਰਣੀ ਲਾਇਆ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਧੰਨ ਗੁਰ ਸਿੱਖ ਪਰਸਣ ਆਇਆ। ਭਾਉ ਭਗਤ ਗੁਰ ਸਿੱਖ ਵਿੱਚ ਹੋਏ ਦਿਆਲ ਗੁਰੂ ਮੋਹ ਲਾਇਆ। ਦੁਰਮਤ ਦੂਜਾ ਭਉ ਮਿਟਾਇਆ, ਦੁਰਮਤ ਦੂਜਾ ਭਉ ਮਿਟਾਇਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ
ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ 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 ਵਾਹਿਗੁਰੂ। ਮੇਰੇ ਪਿਆਰੇ ਸਤਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸੋਹਣੇ ਸਤਿਗੁਰੂ ਜੀ, ਆਪ ਜੀ ਦਾ ਇਹ ਸੋਹਣਾ ਦਰਬਾਰ, ਆਪ ਜੀ ਦੇ ਸੋਹਣੇ ਪਾਲਕੀ ਸਾਹਿਬ, ਸੋਹਣੇ ਬਸਤਰ ਤੇ ਮਹਾਰਾਜ ਸਭ ਕੁਛ ਨੂੰ ਆਪ ਜੀ ਚਾਰ ਚੰਦ ਲਾ ਰਹੇ ਹੋ, ਆਪ ਜੀ ਖੁਦ ਦਰਸ਼ਨ ਦੇ ਰਹੇ ਹੋ। ਸੱਚੇ ਪਾਤਸ਼ਾਹ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ ਪਿਆਰੇ ਜੀ। ਸੰਗਤ ਜੀ, ਆਓ ਸਤਿਗੁਰੂ ਜੀ ਦੇ ਚਰਨਾਂ 'ਚ ਆਪਾਂ ਸਾਰੇ ਦੁਬਾਰਾ ਤੋਂ ਨਤਮਸਤਕ ਹੋਈਏ, ਆਪਣੀਆਂ ਹਾਜ਼ਰੀਆਂ ਲਵਾਈਏ। ਸਭ ਸੰਗਤਾਂ ਨੂੰ ਬੇਨਤੀਆਂ ਹਨ ਪਿਆਰਿਓ, ਆਪਣੇ ਹੱਥ ਜੋੜੋ ਪਿਆਰਿਓ। ਸਤਿਗੁਰੂ ਜੀ ਦੇ ਦਰਸ਼ਨ ਆਪਣੇ ਨੈਣਾਂ ਦੇ ਨਾਲ ਕਰਦੇ ਹੋਏ ਸਤਿਗੁਰੂ ਜੀ ਨੂੰ ਬੜੇ ਅਦਬ ਸਤਿਕਾਰ ਦੇ ਨਾਲ ਸੀਸ ਝੁਕਾ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਸਤਿਗੁਰੂ ਜੀ ਦਾ, ਸ਼ੁਕਰ ਉਹ ਘੜੀਆਂ ਦਾ, ਉਹ ਸੁਲੱਖਣੀਆਂ ਘੜੀਆਂ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਦਾ ਸਬੱਬ ਬਣਦਾ ਹੈ। ਸੰਗਤ ਜੀ, ਇਹ ਮਨੁੱਖਾ ਜਨਮ ਹੈ, ਬੇਸ਼ਕੀਮਤੀ ਹੈ। ਮਹਾਰਾਜ ਜੀ ਨੇ ਕਿਹਾ, ਇਹ ਅਕਸਰ ਇੱਕ ਗੱਲ ਯਾਦ ਰੱਖਣੀ ਪਿਆਰਿਓ, ਜਿਹੜੀ ਚੀਜ਼ ਦੀ ਕੀਮਤ ਅਦਾ ਕੀਤੀ ਹੋਵੇ ਨਾ, ਉਹ ਚੀਜ਼ ਅਸੀਂ ਸਾਂਭ ਸਾਂਭ ਕੇ ਰੱਖਦੇ ਹਾਂ। ਜਿਹੜੀ ਚੀਜ਼ ਸਾਨੂੰ ਫ੍ਰੀ 'ਚ ਮਿਲ ਜਾਵੇ, ਉਸ ਦੀ ਵੈਲਿਊ ਬਹੁਤੀ ਨਹੀਂ ਕਰਦੇ। ਤੁਸੀਂ ਕੁਦਰਤੀ ਦੇਖ ਲਓ, ਜਦੋਂ ਬੰਦਾ ਆਪਣੀ ਕਾਰ ਖਰੀਦਦਾ ਹੈ ਨਾ, ਤੇ ਤਕਰੀਬਨ ਤਕਰੀਬਨ ਰੋਜ਼ ਨਵੀਂ ਨੂੰ ਧੋਂਦਾ ਹੁੰਦਾ ਹੈ। ਤੇ ਜੇ ਕਿਸੇ ਦੀ ਕਾਰ ਲੈ ਆਵੇ ਨਾ, ਤੇ ਚਲਾਉਣੀ 'ਚ ਹੀ ਫਰਕ ਪੈ ਜਾਂਦਾ ਹੈ। ਚਲਾਉਂਦਾ ਵੀ ਰੂਡਲੀ ਹੈ, ਟੋਇਆ ਨਹੀਂ ਦੇਖਦਾ ਹੈ, ਧੋਣ ਦਾ ਤੇ ਛੱਡ ਹੀ ਦਿਓ। ਆਪਣਾ ਫੋਨ ਖਰੀਦਿਆ ਤੇ ਸਾਂਭ ਕੇ ਰੱਖਦਾ ਹੈ। ਹਰ ਚੀਜ਼, ਹਰ ਚੀਜ਼ ਜਿਸ ਦਾ ਮੁੱਲ ਉਤਾਰਿਆ ਹੈ, ਉਸ ਦੀ ਕੀਮਤ ਹੈ। ਪਰ ਮਹਾਰਾਜ ਕਹਿੰਦੇ ਕਿ ਤੈਨੂੰ ਇੱਕ ਐਸੀ ਦਾਤ ਮੈਂ ਦੇ ਕੇ ਭੇਜਿਆ ਹੈ, ਇਹ ਸਰੀਰ ਪਿਆਰਿਆ। ਔਰ ਗੌਰ ਕਰੋ ਪਿਆਰਿਓ, ਪਰਮੇਸ਼ਰ ਜੀ ਨੇ ਅੱਜ ਤੱਕ ਜੋ ਕੁਝ ਵੀ ਸਾਨੂੰ ਦਿੱਤਾ ਹੈ, ਉਸ ਦੇ ਬਦਲੇ ਕਦੇ ਕੀਮਤ, ਕਦੇ ਕੀਮਤ ਨਾ ਮੰਗੀ ਹੈ ਤੇ ਨਾ ਹੀ ਉਹਨਾਂ ਚੀਜ਼ਾਂ ਦੀ ਕੀਮਤ ਹੈ। ਇਹ ਸਰੀਰ ਦਾਤਾ ਜੀ ਨੇ ਦਿੱਤਾ ਤੇ ਕਹਿ ਦਿੱਤਾ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਇਹ ਪਿਆਰਿਆ ਤੇਰੀ ਨਹੀਂ ਹੈ, ਇਹ ਤੈਨੂੰ ਮਿਲਿਆ ਹੈ। ਗੁਰਬਾਣੀ 'ਚ ਫਰਮਾਨ ਹੁੰਦਾ ਹੈ ਨਾ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਜਿਹੜਾ ਇਹ ਤਨ ਹੈ, ਇਹ ਜਿਹੜੀ ਤੇਰੀ ਬਾਡੀ ਹੈ, ਇਹ ਪੈਦਾ ਤਾਂ ਹੋਈ ਹੈ ਤੇਰੇ ਨਾਲ, ਪਰ ਤੇਰੇ ਨਾਲ ਜਾਣੀ ਨਹੀਂ ਹੈ। ਗੌਰ ਕਰੀਂ ਪਿਆਰਿਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਤੇ ਗੁਰਬਾਣੀ ਦਾ ਫਰਮਾਨ ਹੈ, ਦੁਲੱਭ ਦੇਹ ਸਵਾਰ ਜਾਹੇ ਨਾ ਦਰਗਹਿ ਹਾਰ। ਜਿਹੜੀ ਇਹ ਤੈਨੂੰ ਦੁਰਲੱਭ, ਨਾ ਮਿਲਣ ਵਾਲੀ। ਅੱਛਾ ਜੀ, ਕੀਮਤੀ ਚੀਜ਼ ਕਿਹੜੀ ਹੁੰਦੀ ਹੈ? ਆ ਮਿੱਟੀ ਦੀ ਅਸੀਂ ਬਹੁਤੀ ਕੀਮਤ ਨਹੀਂ ਸਮਝਦੇ, ਸੋਨਾ ਕੀਮਤੀ ਹੈ। ਤੇ ਸੋਚੋ ਜਿੰਨੀ ਮਿੱਟੀ ਹੈ ਇੰਨਾ ਸੋਨਾ ਹੁੰਦਾ, ਤੇ ਜਿੰਨਾ ਸੋਨਾ ਉਨੀ ਮਿੱਟੀ ਹੁੰਦੀ, ਤੇ ਕੀਮਤ ਕਿਹਦੀ ਹੋਣੀ ਸੀ? ਸੋਨਾ ਆਮ ਹੋ ਜਾਣਾ ਸੀ, ਟੱਪ ਮਾਰਿਆ ਕਰਨਾ ਸੀ, ਘਰ ਨੂੰ ਲੈ ਜਾਇਆ ਕਰਨਾ ਸੀ 5-7 ਕਿਲੋ ਚੁੱਕ ਕੇ, ਉਹਦੀ ਕੋਈ ਕੀਮਤ ਨਹੀਂ ਸੀ ਹੋਣੀ। ਪਿਆਰਿਓ, ਜਿਹੜੀ ਚੀਜ਼ ਨਾ ਲੱਭਣ ਵਾਲੀ ਹੋਵੇ, ਦੁਰਲੱਭ, ਦੁਰਲੱਭ ਦੇਹ ਸਵਾਰ। ਉਹ ਇੰਗਲਿਸ਼ 'ਚ ਸੇਇੰਗ ਹੈਗੀ ਨਾ, ਹੈਲਥ is wealth. ਸਰੀਰ ਜਿਹਦਾ ਅਕਸਰ ਦੇਖਦੇ ਆ, ਬੱਚਿਆਂ ਨੌਜਵਾਨਾਂ ਨੂੰ ਵੀ ਮਿਲਦੇ ਆ ਅੱਜ ਕੱਲ੍ਹ, ਆ ਹੁਣੇ ਸਰੀ ਤੋਂ ਆਏ ਆ, ਉਹ ਬੱਚੇ ਜਿਹੜੇ ਨਸ਼ਿਆਂ ਦੇ ਘੇਰੇ 'ਚ ਆ ਗਏ, ਉਹ ਬੱਚੇ ਜਿਹੜੇ ਆ ਗੈਂਗਸਟਰ ਪੁਣੇ ਦੇ ਘੇਰੇ 'ਚ ਆ ਗਏ, ਜਦੋਂ ਇਹਨਾਂ 'ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ, ਅਸੀਂ ਉਹਨਾਂ ਦੀਆਂ ਸਟੋਰੀਆਂ ਸੁਣ ਰਹੇ ਸੀਗੇ, ਤੇ ਉਹ ਸਟੋਰੀਆਂ ਜਿਹੜੀਆਂ ਸੀ ਨਾ, ਉਹ ਬੜੀਆਂ ਮਤਲਬ ਹਾਰਟ ਟੱਚਿੰਗ ਸੀਗੀਆਂ ਕਿ ਉਹ ਕਹਿੰਦੇ ਲਾਈਫ ਅਸੀਂ ਜੀ ਰਹੇ ਸੀਗੇ, ਪਰ ਸਾਨੂੰ ਅਹਿਸਾਸ ਹੀ ਨਹੀਂ ਸੀ ਕਿ ਅਸੀਂ ਹੈ ਕੀ ਹਾਂ। ਸਤਿਗੁਰ ਕੋਲ ਕਹਿੰਦੇ ਆਉਂਦੇ ਸੀ, ਪਰਕਰਮਾ ਕਰਦੇ ਸੀ ਤੇ ਬਾਹਰ ਚਲੇ ਜਾਂਦੇ ਸੀ, ਪ੍ਰਸ਼ਾਦਾ ਛਕਦੇ ਸੀ। ਕਾਸ਼ ਕਹਿੰਦੇ ਕਿਤੇ ਅਸੀਂ ਸਮੇਂ ਸਿਰ ਸਤਿਗੁਰ ਕੋਲ ਬੈਠੇ ਹੁੰਦੇ, ਅਸੀਂ ਨਸ਼ਿਆਂ ਚੋਂ ਬਚ ਜਾਂਦੇ। ਘਰ ਉੱਜੜ ਗਏ, ਬੱਚਿਆਂ ਤੱਕ ਨੇ ਉਹਨਾਂ ਨੂੰ ਛੱਡ ਦਿੱਤਾ ਤੇ ਹੁਣ ਅਖੀਰ ਸਮਝ ਆਈ। ਕਾਫੀ ਚਿਰ ਉਹਨਾਂ ਨਾਲ ਜਦੋਂ ਗੱਲਾਂ ਕਰਦੇ ਰਹੇ, ਉਦੋਂ ਅਹਿਸਾਸ ਹੁੰਦਾ ਹੈ ਕਿ ਇਹ ਜਿਹੜਾ ਕੀਮਤੀ ਸਰੀਰ ਦਾਤਾ ਜੀ ਨੇ ਬਖਸ਼ਿਆ, ਅਸੀਂ ਅਜਾਈਂ ਗਵਾ ਰਹੇ, ਕਿਉਂਕਿ ਬਖਸ਼ਿਸ਼ ਹੈ ਨਾ, ਬਖਸ਼ਿਸ਼ ਹੈ। ਆ ਕੱਲ੍ਹ ਵੀਰਾਂ ਦੇ ਨਾਲ ਬੈਠੇ ਸੀ ਔਟਵਾ, ਗੱਲ ਕਰਦੇ ਸੀਗੇ ਪਿਆਰਿਓ ਕਿ ਮਹਾਰਾਜ ਕਹਿੰਦੇ ਹਨ, ਕਈ ਜਨਮ ਪਏ ਕੀਟ ਪਤੰਗਾ। ਅੱਛਾ ਪਿਆਰਿਓ, ਕਈ ਦਾ ਕੀ ਮਤਲਬ ਹੁੰਦਾ? ਇੱਕ ਦੱਸੋ ਜੀ, ਜੇ ਮੈਂ ਪੜ੍ਹਾਂ ਕਈ ਤੇ ਅਰਥ ਇੱਕ ਕਰਾਂ, ਆਪ ਜੀ ਐਗਰੀ ਕਰ ਜਾਓਗੇ? ਦੋ ਨਾਲ ਵੀ ਨਹੀਂ ਐਗਰੀ ਕਰੋਗੇ ਸ਼ਾਇਦ। ਤੁਸੀਂ ਨੰਬਰ ਬੋਲ ਦਿਓ ਕਿੰਨੇ ਨਾਲ ਐਗਰੀ ਕਰਦੇ ਜੇ। ਕਈ ਡਿਫਾਈਨਡ ਨਹੀਂ ਹੈ, ਪਰ it's definitely multiple ਆ। ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਸੀਗੇ ਕਿ ਆਪਾਂ ਅਜ਼ਿਊਮ ਕਰ ਲੈਂਦੇ, ਜੇ ਜ਼ਿਆਦਾ ਵੀ ਨਾ ਕਰੀਏ ਤੇ 10 ਅਜ਼ਿਊਮ ਕਰ ਲੈਂਦੇ ਹਾਂ। 10 ਅਜ਼ਿਊਮ ਕਰ ਲੈਂਦੇ ਆ ਕਿ ਮਹਾਰਾਜ ਕਹਿੰਦੇ ਕਈ ਜਨਮ ਪਏ ਕੀਟ ਪਤੰਗਾ, ਕਹਿੰਦੇ ਕਈ ਜਨਮ ਤੂੰ ਕੀੜਾ ਬਣਦਾ ਰਿਹਾ ਹੈ। ਤੇ ਕੀੜਾ ਕੀ ਕਰਦਾ ਹੈ? ਹੁਣੇ ਤੁਹਾਡੀ ਚਾਦਰ ਲਾਗੇ ਹੋ ਸਕਦਾ ਕਿਤੇ ਕੋਈ ਤੁਰਿਆ ਫਿਰਦਾ ਹੋਵੇ। ਕਹਿੰਦੇ ਤੂੰ ਕੀੜਾ ਸੀ ਤੇ ਧਰਤੀ ਦੇ ਉੱਤੇ ਰੇਂਗਦਾ ਹੁੰਦਾ ਸੀ ਤੇ ਤੈਨੂੰ ਪਤਾ ਨਹੀਂ ਸੀ ਲੱਗਦਾ ਕਦੋਂ ਕਿਹਦਾ ਪੈਰ ਆ ਜਾਣਾ ਤੇ ਤੇਰਾ ਸਾਰਾ ਸਮਾਪਤ ਹੋ ਜਾਣਾ। ਆ ਗੌਰ ਕਰੋ ਹਾਂ, ਧਰਤੀ ਤੇ ਕੀੜਾ, ਪਹਿਲੀ ਤਾਂ ਗੱਲ ਗੌਰ ਕਰਦੇ ਹੋ ਜਦੋਂ ਤੁਰੇ ਜਾਂਦੇ ਹੋ ਕਿਹੜਾ ਕੀੜਾ ਪੈਰ ਥੱਲੇ ਆਉਂਦੇ ਆ? ਅੱਛਾ ਸੋਚੋ ਵੀ ਜਿਹੜਾ ਕੀੜਾ ਹੈ, ਆਪ ਜੀ ਪੈਰ ਰੱਖਣ ਲੱਗੇ ਤੇ ਕੀੜੇ ਨੂੰ ਪਤਾ ਲੱਗ ਗਿਆ ਕਿ ਇਹ ਪੈਰ ਮੇਰੇ ਉੱਤੇ ਆਉਣ ਲੱਗਾ। ਆ 7-8 ਇੰਚ ਦਾ ਪੈਰ ਹੁੰਦਾ ਹੈ ਕਮ ਸੇ ਕਮ, ਤੇ ਕੀੜੇ ਕੋਲ ਸਮਾਂ ਹੁੰਦਾ ਹੈ ਭੱਜਣ ਦਾ ਜਿੰਨੇ ਚਿਰ 'ਚ ਪੈਰ ਥੱਲੇ ਆਉਂਦਾ ਹੈ। ਇੰਨੀ ਕੀ ਔਕਾਤ ਸੀ ਕਹਿੰਦੇ ਤੇਰੀ।
ਇੰਨੀ ਕੁ ਔਕਾਤ ਸੀ ਤੇ ਹੈ ਤੂੰ ਹੀ ਸੀ, ਹੈ ਤੂੰ ਹੀ ਸੀ, ਸਿਰਫ ਤੇਰੀ ਹਉਮੈ ਨੇ ਹੁਣ ਤੈਨੂੰ ਬਹੁਤ ਵੱਡਾ ਕਰ ਦਿੱਤਾ ਹੈ ਪਿਆਰਿਆ। ਕਈ ਜਨਮ ਪਏ ਕੀਟ ਪਤੰਗਾ। ਤੇ ਅਸੀਂ ਅਜ਼ਿਊਮ ਕੀਤਾ ਸੀ, ਮੰਨ ਲਈਏ ਕਿ ਮੈਂ 10 ਜਨਮ ਕੀੜਾ ਬਣਿਆ ਸੀ। ਆਪਣੇ ਆਪਣੇ ਤੇ ਲਾ ਕੇ ਵੇਖਣੀ ਪਿਆਰਿਓ, ਗੁਰਬਾਣੀ ਆਪ ਜੀ ਤੇ ਮੈਨੂੰ ਇੱਕ ਹੀ ਤੇ ਚੀਜ਼ ਸਮਝਾ ਰਹੀ ਹੈ। ਤੇ ਪਤੰਗਾ ਕੀ ਹੁੰਦਾ ਹੈ? ਉਹ ਕੀੜੇ ਵਰਗਾ ਹੀ ਹੁੰਦਾ, ਜਰਾ ਉਹਨੂੰ ਖੰਭ ਲੱਗ ਜਾਂਦੇ ਹਨ ਤੇ ਉਹ ਉੱਡਣਾ ਸ਼ੁਰੂ ਹੋ ਜਾਂਦਾ ਹੈ। ਅੱਜ ਪੰਜਾਬ 'ਚ ਜਿਹੜਾ ਮੌਸਮ ਚੱਲ ਰਿਹਾ ਹੈ, ਇਹਨਾਂ ਦਿਨਾਂ 'ਚ ਭੰਬੱਕੜ ਨਿਕਲਦੇ ਉੱਥੇ, ਹੁੰਦੇ ਕੀੜੇ ਹੀ ਆ, ਉਹਨੂੰ ਕੀਟਾ ਆਈ ਰੀਸ ਵਾਲੀ ਗੱਲ ਹੋ ਜਾਂਦੀ, ਉਹਨੂੰ ਖੰਭ ਲੱਗ ਜਾਂਦੇ ਆ ਤੇ ਖੰਭ ਲੱਗ ਕੇ ਥੋੜਾ ਚਿਰ ਉੱਡਦਾ ਹੈ, ਫਿਰ ਡਿੱਗ ਵੀ ਪੈਂਦਾ ਹੈ। ਤੇ ਹੜ੍ਹਾਂ ਦੀ ਵੀ ਮਾਰ ਅੱਜ ਪੰਜਾਬ 'ਚ ਪੈ ਰਹੀ ਹੈ। ਚਲੋ ਪਤਾ ਨਹੀਂ ਬਾਅਦ 'ਚ ਚੇਤੇ ਆਉਣਾ ਕਿ ਨਹੀਂ, ਹੁਣ ਗੱਲ ਆਈ ਭਾਈ, ਸਭਨਾਂ ਦੇ ਹੱਥ ਜੋੜ ਕੇ ਬੇਨਤੀ ਭਾਈ, ਆਪਣੇ ਪਿੰਡਾਂ 'ਚ ਆਪਣੇ ਵੀਰਾਂ ਭੈਣਾਂ ਦੀ ਬਾਂਹ ਫੜੋ ਪਿਆਰਿਓ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਦੇ ਨਾਂ ਤੇ ਹੀ ਆਪਾਂ ਵਸਣੇ ਆ। ਵੇਖ ਲਓ ਤੁਹਾਨੂੰ ਕੀ ਹੋ ਰਿਹਾ, ਸਰਕਾਰਾਂ ਨਹੀਂ ਪੁੱਛਦੀਆਂ ਪਿਆਰਿਓ। ਆ ਫੇਰ ਅਸੀਂ ਹੈਰਾਨ ਰਹਿ ਜਾਂਦੇ ਹਾਂ ਕਿ ਜਦੋਂ ਕੋਈ ਪੋਲੀਟੀਸ਼ੀਅਨ ਇੱਥੇ ਆਉਂਦਾ ਨਾ, ਤੇ ਸਾਡੇ ਹੀ ਸਿੱਖ ਉਹਨਾਂ ਦੇ ਅੱਗੇ ਪਿੱਛੇ ਫੇਰ ਹੋਏ ਫਿਰਦੇ ਹੁੰਦੇ। ਤੇ ਜਦੋਂ ਅੱਜ ਰੁੜ ਰਹੀਆਂ ਲਾਸ਼ਾਂ, ਰੁੜ ਰਹੀਆਂ ਵਾ ਮਨੁੱਖਾਂ ਦੀਆਂ, ਕੋਈ ਬਾਤ ਨਹੀਂ ਪੁੱਛਦਾ। ਇਹ ਤੇ ਉਹੀ ਵਾਕਿਆ ਹੋ ਗਿਆ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਵਾਪਸ ਆਈਏ ਪਿਆਰਿਓ, ਸਮਝਣ ਦੀ ਕੋਸ਼ਿਸ਼ ਕਰੀਏ ਇਹ ਬੇਸ਼ਕੀਮਤੀ ਜੀਵਨ। ਮਹਾਰਾਜ ਕਹਿੰਦੇ ਬੜੇ ਜਨਮ ਤੂੰ ਕੀੜਾ ਬਣਿਆ, ਬੜੇ ਜਨਮ ਤੂੰ ਪਤੰਗਾ ਬਣ ਕੇ ਉੱਡਦਾ ਸੀ, ਤੇ 10-10 ਅਜ਼ਿਊਮ ਕਰੀ ਜਾਣਾ, 10 ਕੀੜੇ ਦੇ ਤੇ 10 ਪਤੰਗੇ ਦੇ 20 ਹੋ ਗਏ, ਅੱਗੇ ਐਡ ਆਪ ਜੀ ਕਰੀ ਜਾਏ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕਹਿੰਦੇ ਤੇਰੇ ਬਹੁਤ ਸਾਰੇ ਜਨਮਾਂ 'ਚ ਤੂੰ ਗਜ ਸੀ, ਗਜ ਹੁੰਦਾ ਹੈ ਹਾਥੀ। ਕਈ ਜਨਮਾਂ ਦੇ ਵਿੱਚ ਤੂੰ ਮੱਛੀ ਸੀ, ਮੀਨ, ਤੇ ਕਈ ਜਨਮਾਂ ਦੇ ਵਿੱਚ ਤੂੰ ਕੁਰੰਗ ਸੀ, ਹਿਰਨ ਸੀ ਪਿਆਰਿਆ। ਤਿੰਨ ਆ ਜਰਾ ਚੇਤੇ ਵੀ ਰੱਖਣੀਆਂ ਪਿਆਰਿਓ, ਕੀੜਾ, ਪਤੰਗਾ, ਹਾਥੀ, ਮੱਛੀ ਤੇ ਹਿਰਨ। ਤੇ ਜੇ 10-10 ਲਾਈਏ ਤੇ 50 ਹੋ ਗਏ ਅਜੇ ਤੱਕ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਕਹਿੰਦੇ ਕਈ ਜਨਮ ਤੂੰ ਪੰਛੀ ਬਣਦਾ ਰਿਹਾ ਹੈ ਤੇ ਕਈ ਜਨਮ ਤੂੰ ਸੱਪ ਬਣਦਾ ਰਿਹਾ ਹੈ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਬਹੁਤ ਸਾਰੇ ਜਨਮ ਤੂੰ ਘੋੜਾ ਬਣਦਾ ਸੀ ਤੇ ਜੋਇਓ, ਜੋਇਓ ਵਰਡ ਪਿੰਡਾਂ ਵਾਲੇ ਤੇ ਸਮਝਦੇ ਪਿਆਰਿਓ, ਜੁਪਣਾ। ਕਹਿੰਦੇ ਤੂੰ ਘੋੜਾ ਸੀ, ਟਾਂਗੇ ਦੇ ਅੱਗੇ, ਰੱਥ ਦੇ ਅੱਗੇ ਜੁਪਦਾ ਸੀ। ਇਹਨਾਂ ਦੇਸ਼ਾਂ 'ਚ ਤੇ ਖੇਤੀ ਵੀ ਘੋੜੇ ਨਾਲ ਕਰਦੀ ਸੀ। ਕਈ ਜਨਮ ਹੈਵਰ ਬ੍ਰਿਖ ਜੋਇਓ, ਬ੍ਰਿਖ ਹੁੰਦਾ ਬਲਦ, ਤੂੰ ਬਲਦ ਬਣਦਾ ਸੀਗਾ ਤੇ ਬਲਦ ਨੂੰ ਤੇ ਜੂਲੇ 'ਚ ਤੁਹਾਡੇ 'ਚੋਂ ਵੀ ਸ਼ਾਇਦ ਕਈਆਂ ਨੇ ਆਪ ਵੀ ਫੇਰਿਆ ਹੋਵੇ, ਤੇ ਇਹ ਤੇਰਾ ਕਰਮ ਸੀ। ਗੌਰ ਕਰਨਾ ਪਿਆਰਿਓ, ਅਜੇ ਤੱਕ 84 ਲੱਖ ਜੂਨ ਚੋਂ 9 ਜੂਨਾਂ ਗਿਣੀਆਂ ਹਨ ਸਤਿਗੁਰੂ ਜੀ ਨੇ ਸਿਰਫ। ਤੇ 9 ਜੂਨਾਂ ਦੇ ਵਿੱਚੋਂ ਜੇ ਇੱਕ ਇੱਕ ਜੂਨ ਨੂੰ 10 ਜਨਮ ਦਈਏ ਤੇ 90 ਜਨਮਾਂ ਦੀ ਮੇਰੇ ਪਿਛਲੇ ਜਨਮਾਂ ਦੀ ਕਹਾਣੀ ਹੈ ਪਿਆਰਿਓ। ਠੀਕ ਹੈ ਜੀ, ਸਮਝ ਆ ਰਹੀ ਪਿਆਰਿਓ? ਥੋੜਾ ਥੋੜਾ ਸਿਰ ਹਿਲਾਈ ਜਾਇਆ ਕਰੋ, ਹੌਸਲਾ ਜਿਹਾ ਰਹਿੰਦਾ ਪਿਆਰਿਓ ਕਿ ਆਪ ਜੀ ਨੂੰ ਸਮਝ ਆ ਰਹੀ ਹੈ। ਅੱਛਾ, ਆ ਸਕੂਲ 'ਚ ਵੇਖੋ ਨਾ, ਜੇ ਸਮਝ ਨਾ ਆਉਂਦੀ ਹੋਵੇ ਤਾਂ ਰਿਪੀਟ ਗੱਲ ਕਰ ਲੈਣੀ ਚਾਹੀਦੀ। ਆਪਾਂ ਕਾਹਲੀ 'ਚ ਥੋੜੀ ਹੈ ਕੋਈ ਕਿ ਆਪਾਂ ਭੱਜ ਕੇ ਕਿਤੇ ਹੱਥ ਲਾਉਣਾ ਹੈ। ਜਿੰਨਾ ਵੀ ਕਰਨਾ ਹੈ ਓਨਾ ਕੁ ਸਮਝ ਆਉਣਾ ਜ਼ਰੂਰੀ ਹੈ। ਆਪਾਂ ਇੱਕ ਪਲੇਟਫਾਰਮ ਤੇ ਹੋਣੇ ਜ਼ਰੂਰੀ ਹੈ ਪਿਆਰਿਓ। ਵਾਪਸ ਆਈਏ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਅੱਛਾ ਮਹਾਰਾਜ ਜੀ, ਫਿਰ ਇਹ ਜਨਮ 9 ਤੁਸੀਂ ਗਿਣੇ ਹਨ, ਕਈ ਕਈ ਜਨਮ ਤੁਸੀਂ ਕਹਿੰਦੇ ਹੋ, ਜੇ ਮੈਂ 10 ਵੀ ਸੋਚਾਂ ਇੱਕ ਜਨਮ ਦੇ 90 ਬਣ ਗਏ ਹਨ। ਅੱਛਾ, ਹੁਣ ਆਪ ਜੀ ਨੇ ਚਿੱਤ 'ਚ ਵਿਚਾਰ ਕਰਨੀ ਹੈ ਕਿ ਜਦੋਂ ਅਸੀਂ ਕੀੜਾ ਬਣੇ ਸੀ, ਜਦੋਂ ਪਤੰਗਾ ਬਣੇ ਸੀ, ਜਦੋਂ ਹਾਥੀ ਬਣੇ ਸੀ, ਜਦੋਂ ਆਪਾਂ ਮੱਛੀ ਬਣੇ ਸੀ, ਜਦੋਂ ਹਿਰਨ ਬਣੇ ਸੀ, ਜਦੋਂ ਪੰਛੀ ਬਣੇ ਸੀ, ਜਦੋਂ ਆਪਾਂ ਸੱਪ ਬਣੇ ਸੀ, ਜਦੋਂ ਆਪਾਂ ਬਲਦ ਬਣੇ ਸੀ ਤੇ ਜਦੋਂ ਅਸੀਂ ਘੋੜਾ ਬਣੇ ਸੀ। ਪਿਛਲੇ 90 ਸਾਲ 'ਚ ਜਿਵੇਂ ਇਹ ਸੀ, ਪਿਛਲੇ 90 ਜਨਮਾਂ 'ਚ ਇਹ ਸੀ, ਹੁਣ ਇਹ ਦੱਸੋ ਕਿ ਮੈਨੂੰ ਮਨੁੱਖਾ ਜਨਮ ਕਿਉਂ ਮਿਲਿਆ? ਕਿਹੜੀ ਬੰਦਗੀ ਕੀੜਾ ਬਣ ਕੇ ਕੀਤੀ ਸੀ, ਕਿਹੜੀ ਬੰਦਗੀ ਸੱਪ ਨੇ ਕੀਤੀ ਸੀ, ਕਿਹੜੀ ਬੰਦਗੀ ਜਿਹੜੀ ਸੀਗੀ ਉਹ ਪੰਛੀ ਨੇ ਕੀਤੀ ਸੀ, ਬਲਦ ਬਣ ਕੇ ਕਿਹੜੀ ਬੰਦਗੀ ਕੀਤੀ ਸੀ? ਖਿਆਲ ਤੇ ਆਉਂਦਾ ਹੋਏਗਾ ਜਦੋਂ ਬਲਦ ਨੂੰ ਕੁੱਟ ਪੈਂਦੀ ਹੋਏਗੀ ਤੇ ਕਹਿੰਦਾ ਹੋਏਗਾ ਕਿ ਰੱਬਾ ਜੇ ਤੂੰ ਹੈ। ਅੱਛਾ, ਮਨੁੱਖ ਨੂੰ ਸਭ ਮਹਾਰਾਜ ਨੇ ਸਮੱਤ ਬਖਸ਼ੀ, ਫਿਰ ਵੀ ਕਹਿੰਦਾ ਰੱਬ ਨਹੀਂ ਹੈ। ਹੁਣ ਆਪਾਂ ਨੂੰ ਤੇ ਬਲਦ ਦੀ ਪਤਾ ਨਹੀਂ ਨਾ ਉਹਦੀ ਸੋਚ ਕਿਹੜੀ ਮੰਡਲ ਤੇ ਸੀ, ਪਰ ਸੋਚਦਾ ਤੇ ਹੋਏਗਾ ਨਾ ਰੱਬਾ ਕਾਸ਼ ਮੈਨੂੰ ਵੀ ਇਦਾਂ ਦਾ ਬਣਾ, ਮੈਂ ਵੀ ਡੰਡੇ ਮਾਰਿਆ ਕਰਨੇ ਇਹਨਾਂ ਦੇ। ਵਾਪਸ ਆ ਕੇ ਸੋਚੋ। ਅੱਛਾ, ਇੱਕ ਗੱਲ ਦਾ ਜਵਾਬ ਦੇਵੋ ਪਿਆਰਿਓ ਸੋਚ ਕੇ, ਕਿਉਂ ਫਿਰ ਮਨੁੱਖਾ ਜਨਮ ਮਿਲਿਆ? ਆਇਆ ਕੁਛ ਮਨ ਦੇ ਵਿੱਚ?
ਨਹੀਂ ਆਇਆ ਪਿਆਰੇ? ਇਹ ਤਰਸ ਕੀਤਾ ਹੈ ਉਸਨੇ, ਤਰਸ ਕੀਤਾ ਹੈ। ਆ ਤੁਹਾਡੇ ਆ ਹੁੰਦਾ ਨਹੀਂ ਆ, ਜਦੋਂ ਪੇਰੈਂਟਸ ਦੀ ਐਪਲੀਕੇਸ਼ਨ ਲਾ ਦਿੰਦੇ ਆ ਤੇ ਬਾਕੀ ਦੇਸ਼ਾਂ 'ਚ ਤੇ ਨੰਬਰ ਵਾਈਜ਼ ਚੱਲਦੀਆਂ ਏ, ਤੁਹਾਡੇ ਉਹ ਲਾਟਰੀ ਜਿਹੀ ਕੱਢਦੇ, ਇਦਾਂ ਹੀ ਹੁੰਦਾ ਨਾ। ਉਹ ਕੀ ਹੁੰਦਾ ਹੈ? ਉਹ ਤੁਹਾਡੀ ਕਿਸਮਤ ਖੁੱਲ੍ਹਦੀ ਹੈ। ਸਾਡੀ ਕਿਸਮਤ ਖੁੱਲ੍ਹੀ ਹੈ ਪਿਆਰਿਓ। 84 ਲੱਖ ਦੇ ਵਿੱਚ ਭੌਂਦਿਆਂ ਭੌਂਦਿਆਂ ਦਾਤਾ ਜੀ ਨੇ ਕਿਸਮਤ ਖੋਲ੍ਹੀ ਕਿ ਨਿਸ਼ਾਨ ਸਿੰਘ, ਮੈਂ ਤੇਰੇ ਉੱਤੇ ਖੁਸ਼ ਹੋਇਆ, ਜਾ ਪੁੱਤਰਾ, ਤੈਨੂੰ ਕੁਛ ਸਮਾਂ ਦਿੰਨਾ, ਇਸ ਦੁਨੀਆ ਤੇ ਜਾ, ਤੇ ਜਾ ਕੇ ਨਾ ਤੂੰ ਬੰਦਗੀ ਕਮਾਈ ਕਰਕੇ ਆਪਣਾ 84 ਦਾ ਗੇੜਾ ਕੱਟ ਲੈ। ਹੁਣ ਆ ਜੀਂ ਪੁੱਤ ਵਾਪਸ ਤੇ ਮੇਰੇ 'ਚ ਸਮਾ ਜੀਂ। ਅੱਛਾ ਸਤਿਗੁਰੂ ਜੀ, ਠੀਕ ਹੈ। ਇਹ ਵਾਅਦਾ ਕੀਤਾ ਤੇ ਆਪਾਂ ਮਾਂ ਦੇ ਗਰਭ 'ਚ ਆ ਗਏ। ਮਾਂ ਦੇ ਗਰਭ ਦੇ ਵਿੱਚ ਜੇ ਵਾਅਦਾ ਚੇਤਾ ਸੀਗਾ, ਮਹਾਰਾਜ ਕਹਿੰਦੇ ਜਿੰਨਾ ਚਿਰ ਇਸ ਨੂੰ ਮਾਂ ਦੇ ਗਰਭ 'ਚ ਵਾਅਦਾ ਚੇਤਾ ਰਹਿੰਦਾ ਹੈ, ਓਨਾ ਚਿਰ ਇਹ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਹੈ, ਤੇ ਜਦੋਂ ਤੱਕ ਇਹ ਪਰਮੇਸ਼ਰ ਨਾਲ ਜੁੜਿਆ ਰਹਿੰਦਾ, ਉਦੋਂ ਤੱਕ ਇਹਦੇ ਸਵਾਸ ਚੱਲਦੇ ਰਹਿੰਦੇ। ਮਾਂ ਦੇ ਗਰਭ 'ਚ ਖੇਡ ਇਦਾਂ ਹੀ ਹੈ। ਆ ਭੈਣਾਂ ਜਾਣਦੀਆਂ ਹਨ ਕਿੰਨੇ ਮਿਸਕੈਰੇਜ ਹੁੰਦੇ ਹਨ। ਇੱਕ ਔਲਾਦ ਪੈਦਾ ਕਰਨ ਤੋਂ ਪਹਿਲਾਂ ਕਈ ਕਈ ਭੈਣਾਂ ਨੂੰ ਤਾਂ ਬਹੁਤ ਅਰਦਾਸਾਂ ਵੀ ਕਰਨੀਆਂ ਪੈਂਦੀਆਂ ਹਨ। ਇੱਕ ਤੁਸੀਂ ਸ਼ਾਇਦ ਸੁਣਿਆ ਹੋਵੇ ਸਿਡਸ ਐਂਡ ਕਿਡਸ, ਬੱਚਾ ਪੈਦਾ ਹੋਣ ਤੋਂ ਜਸਟ ਪਹਿਲਾਂ ਚੜ੍ਹਾਈ ਕਰ ਜਾਂਦਾ ਹੈ ਜਾਂ ਪੈਦਾ ਹੁੰਦਿਆਂ ਸਾਰ ਹੀ ਚੜ੍ਹਾਈ ਕਰ ਜਾਂਦਾ ਹੈ। ਮਹਾਰਾਜ ਕਹਿੰਦੇ ਤੈਨੂੰ ਬੜੀ ਅਪਰਚੁਨਿਟੀ ਦਿੱਤੀ, ਉਦੋਂ ਸਿਮਰਨ ਦੇ ਨਾਲ ਤੂੰ ਜੁੜਿਆ ਰਿਹਾ, ਜਿਹਨੂੰ ਕਹਿੰਦੇ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੈ, ਸੋ ਕਿਉ ਮਨੋ ਵਿਸਾਰੀਐ, ਉੱਥੇ ਤੇਰੀ ਪ੍ਰਪਾਲਣਾ ਕਰਦਾ ਸੀ। ਫੇਰ ਮਹਾਰਾਜ ਆਪਾਂ ਨੂੰ ਇਹ ਵੀ ਕਹਿੰਦੇ ਆ, ਤਿੱਥੇ ਤੂੰ ਸਮਰੱਥ ਜਿੱਥੇ ਕੋਇ ਨਾਹਿ। ਅੱਛਾ, ਉਹ ਤਿੱਥੇ ਕਿਹੜੀ ਥਾਂ ਪਿਆਰਿਓ? ਰੋਜ਼ ਪੜ੍ਹਦੇ ਹੋ ਰਹਿਰਾਸ ਸਾਹਿਬ ਚ, ਉਹ ਤਿੱਥੇ ਮਾਂ ਦੀ ਗਰਭ ਦੀ ਗੱਲ ਕੀਤੀ। ਉਥੈ ਤੇਰੀ ਰਖ ਅਗਨੀ ਉਦਰ ਮਾਹਿ। ਇਹ ਜਿਹੜੀ ਪੇਟ ਦੀ ਅਗਨ ਸੀ, 37 ਡਿਗਰੀਜ਼ ਆਫ ਟੈਂਪਰੇਚਰ, ਉਹਦੇ ਵਿੱਚ ਕਹਿੰਦੇ ਤੇਰੀ ਰੱਖਿਆ ਕੀਤੀ ਗਈ ਪਿਆਰਿਆ। ਆ ਹੁਣ ਵੇਖੋ, ਆਪ ਜੀ ਦੇ ਮੌਂਟਰੀਅਲ 'ਚ 37 ਹੋ ਜੇ ਤੇ ਕਿੱਦਾਂ ਹੋਏਗਾ ਪਿਆਰਿਓ? ਆ ਤੇ ਮੈਂ ਵੇਖਿਆ ਹੁਣੇ ਵੀਰਾਂ ਨੂੰ 25 ਡਿਗਰੀ 'ਚ ਏਸੀ ਲਾ ਕੇ ਬੈਠੇ ਸੀਗੇ। ਵਾਪਸ ਆਓ ਪਿਆਰਿਓ, ਸਮਾਂ ਕੀ ਹੋਇਆ? ਪਰਮੇਸ਼ਰ ਜੀ ਨੇ ਸਾਡੇ ਤੇ ਤਰਸ ਕਰਕੇ ਮਨੁੱਖਾ ਜਨਮ ਦਿੱਤਾ ਤੇ ਕਿੱਦਾਂ ਦਿੱਤਾ? ਕਹਿੰਦੇ ਰਕਤ ਬਿੰਦ ਕਰ ਨਿੰਮਿਆ ਅਗਨੀ ਉਦਰ ਮਝਾਰ। ਤੈਨੂੰ ਮਾਂ